हरिः ओम। गुरुर्ब्रह्मा गुरुर्विष्णु गुरुर्देवो महेश्वर गुरुर्साक्षात् परं ब्रह्म तस्मै श्री गुरुवे नमः।
ਪਿਛਲੇ ਪੰਦਰਾਂ ਵੀਹ ਸਾਲਾਂ 'ਚ ਦੇਖਿਆ ਵੀ mahadev ਮੰਦਿਰ ਦੀ ਸਾਡੇ ਮਹਾਨਤਾ ਇੰਨੀ ਵਧੀ ਆ ਕਿ ਲੋਕ ਆਪ ਮੁਹਾਰੇ ਰਾਤ ਨੂੰ ਉਰੇ ਆ ਕੇ ਠਹਿਰਦੇ ਨੇ ਤੇ ਸਵੇਰੇ ਬਾਰਾਂ ਵਜੇ ਦਰਸ਼ਨ ਕਰਨੇ ਸ਼ੁਰੂ ਕਰ ਦਿੰਦੇ ਨੇ।
ਚੌਦਾਂ ਏਕੜ ਦੀ ਜ਼ਮੀਨ ਵਿੱਚ ਬ- ਬਣਿਆ mahadev ਮੰਦਿਰ। ਇੱਥੇ ਇੱਕ ਬਹੁਤ ਵੱਡਾ ਪਾਂਡਵਾਂ ਦੇ ਵੇਲੇ ਤਲਾਬ ਬਣਿਆ ਹੈ, ਜਿਨ੍ਹਾਂ ਨੂੰ ਪਾਂਡਵਾਂ ਦੀ ਚਰਨ ਛੋਹ ਪ੍ਰਾਪਤ ਹੈ। ਢਾਈ ਪੌੜੀਆਂ ਇੱਥੇ ਪਾਂਡਵਾਂ ਦੀਆਂ ਬਣੀਆਂ ਹੋਈਆਂ ਹਨ।
ਮੈਂ ਦੀਨ ਦੁਨੀਆ ਸਾਰੀ ਘੁੰਮ ਚੁੱਕਿਆ ਹਾਂ, ਅਮਰੀਕਾ ਤੱਕ ਜਾ ਚੁੱਕਿਆ ਹਾਂ, ਪਰੰਤੂ ਕਿਤੇ ਵੀ ਜਿੱਥੇ ਸ਼ਿਵਲਿੰਗ ਸਥਾਪਿਤ ਹੋਵੇ, ਐਡਾ ਬੜਾ ਹਾਲ ਨਹੀਂ ਜਿੱਥੇ ਕਿ ਬੈਠ ਕੇ ਦੋ ਸੌ ਬੰਦਾ ਵੀ ਪੂਜਾ ਕਰ ਸਕਦਾ ਹੈ।
कहा जाता है ये शिवालय आज से तिरपन सौ साल पुराना है। जब पांडवों को वनवास हुआ, उनको राज्यपाट सब खो लिया था, तो बारह साल वनवास, एक साल अज्ञातवास होते ही वनवास के दौरान में उनको ही दर्शन दिया दिव्य रूप में यहाँ पर शिवालय ने।
Har Har Mahadev. ਅੱਜ mahadev ਮੰਦਿਰ ਮੈਂ ਰੂਟੀਨ ਦੀ ਤਰ੍ਹਾਂ ਦਰਸ਼ਨ ਕਰਨ ਆਇਆ ਸੀ ਤਾਂ ਤੁਸੀਂ ਮਿਲੇ, ਤੁਹਾਡਾ ਬਹੁਤ ਧੰਨਵਾਦ। ਆਉਣ ਵਾਲੀ ਅਠਾਰਾਂ ਤਰੀਕ ਨੂੰ ਮਹਾ ਸ਼ਿਵਰਾਤਰੀ ਆ ਰਹੀ ਹੈ, ਜਿਸ ਤਹਿਤ ਮੰਦਿਰ ਵਿੱਚ ਬਹੁਤ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਨੇ। ਸਿਰਫ ਪੈਲ ਨਹੀਂ, ਪੂਰੇ punjab ਭਰ ਤੋਂ, ਦੁਨੀਆ ਭਰ ਤੋਂ ਜਿੰਨੇ ਲੋਕ mahadev ਜੀ ਨੂੰ ਮੰਨਦੇ ਨੇ, ਖਾਸ ਕਰਕੇ ਪੈਲ 'ਚ ਸ਼ਿਰਕਤ ਕਰਦੇ ਨੇ। ਪਿਛਲੇ ਪੰਦਰਾਂ ਵੀਹ ਸਾਲਾਂ 'ਚ ਦੇਖਿਆ ਵੀ mahadev ਮੰਦਿਰ ਦੀ ਸਾਡੇ ਮਹਾਨਤਾ ਇੰਨੀ ਵਧੀ ਆ ਕਿ ਲੋਕ ਆਪ ਮੁਹਾਰੇ ਰਾਤ ਨੂੰ ਉਰੇ ਆ ਕੇ ਠਹਿਰਦੇ ਨੇ ਤੇ ਸਵੇਰੇ ਬਾਰਾਂ ਵਜੇ ਦਰਸ਼ਨ ਕਰਨੇ ਸ਼ੁਰੂ ਕਰ ਦਿੰਦੇ ਨੇ। ਮੈਂ ਹੁਣੇ ਪੰਡਤ ਜੀ ਨਾਲ ਗੱਲ ਕਰ ਰਿਹਾ ਸੀ ਵੀ ਕਿੰਨੇ ਕੁ ਵਜੇ ਟਾਈਮ ਹੋਊਗਾ, ਤਾਂ ਪੰਡਤ ਜੀ ਕਹਿੰਦੇ ਵੀ ਰਾਤ ਨੂੰ ਆ ਕੇ ਠਹਿਰਦੇ ਨੇ ਜਿਹੜੇ ਭਗਤ ਜਨ ਹੁੰਦੇ ਨੇ, ਤਾਂ ਸਵੇਰ ਤੱਕ ਲਾਈਨਾਂ ਲੱਗੀਆਂ ਰਹਿੰਦੀਆਂ ਨੇ ਤੇ ਤਕਰੀਬਨ ਪਿਛਲੇ ਸਾਲਾਂ 'ਚ ਵੀ ਅਸੀਂ ਦੇਖਿਆ ਘੱਟੋ ਘੱਟ ਤਿੰਨ ਤੋਂ ਪੰਜ ਲੱਖ ਲੋਕ ਇੱਥੇ ਦਰਸ਼ਨ ਕਰਕੇ ਜਾਂਦੇ ਨੇ। mahadev ਜੀ ਦੀ ਇੰਨੀ ਅਪਾਰ ਬਖਸ਼ਿਸ਼ ਆ ਸਾਡੇ ਸ਼ਹਿਰ ਤੇ ਪੂਰੀ ਦੁਨੀਆ 'ਚ ਕੋਈ ਸਾਨੀ ਨਹੀਂ mahadev ਜੀ ਦਾ। ਤੇ ਮੈਨੂੰ ਵੀ ਬੜਾ ਸਮਾਂ ਹੋ ਗਿਆ ਇੱਥੇ ਆਪਣਾ ਬ੍ਰੇਕਫਾਸਟ ਮੰਦਰ ਮੱਥਾ ਟੇਕਣ ਤੋਂ ਬਾਅਦ 'ਚ ਜਾ ਕੇ ਕਹਿੰਦਾ ਮੰਦਰ ਆਉਣਾ, ਗਊਸ਼ਾਲਾ ਆਉਣਾ, ਤੋਂ ਬੜੀ ਬਖਸ਼ਿਸ਼ ਆ ਹਮੇਸ਼ਾ ਸਾਡੇ ਤੇ, ਸਾਡੇ ਪਰਿਵਾਰਾਂ ਤੇ, ਸਾਡੇ ਦੇਸ਼ ਤੇ, ਸਾਡੀ ਕੌਮ ਤੇ, ਸਾਡੇ ਸਮਾਜ ਤੇ mahadev ਜੀ ਦਾ ਆਸ਼ੀਰਵਾਦ ਬਣਿਆ ਰਹੇ ਤੇ ਪਿਆਰ ਭਾਵਨਾ ਵਧੇ ਲੋਕਾਂ 'ਚ, ਨਫ਼ਰਤ ਜੈਲਸੀ ਜਿਹੜੀ ਲੋਕਾਂ 'ਚ ਬਸੀ ਹੋਈ ਆ ਉਹ ਘਟੇ, ਤਾਂ ਕਿ ਅਸੀਂ ਆਪਣੇ ਉਹਨਾਂ ਦੇਵੀ ਦੇਵਤਿਆਂ ਦਾ ਪੂਜਨ ਕਰ ਸਕੇ ਜਿਨ੍ਹਾਂ ਨੇ ਸਾਨੂੰ ਸੱਚ ਤੇ ਹੱਕ ਦੀ ਲੜਾਈ ਲੜਨ ਦਾ ਰਸਤਾ।
ਚੌਦਾਂ ਏਕੜ ਦੀ ਜ਼ਮੀਨ ਵਿੱਚ ਬ- ਬਣਿਆ mahadev ਮੰਦਿਰ, ਜਿਸ ਨੂੰ ਕਿ ਇੱਥੇ ਇੱਕ ਬਹੁਤ ਵੱਡਾ ਪਾਂਡਵਾਂ ਦੇ ਵੇਲੇ ਤਲਾਬ ਬਣਿਆ ਹੈ, ਜਿਨ੍ਹਾਂ ਨੂੰ ਪਾਂਡਵਾਂ ਦੀ ਚਰਨ ਛੋਹ ਪ੍ਰਾਪਤ ਹੈ। ਢਾਈ ਪੌੜੀਆਂ ਇੱਥੇ ਪਾਂਡਵਾਂ ਦੀਆਂ ਬਣੀਆਂ ਹੋਈਆਂ ਹਨ।
ਇਹ ਪ੍ਰਾਚੀਨ ਮੰਦਿਰ ਦੇ ਵਿੱਚ ਇੱਥੇ ਇੱਕ ਰੋਟ ਲੱਗਦਾ ਹੈ, ਜਿੱਥੇ ਸਾਰੇ ਪਿੰਡਾਂ ਦੇ ਲੋਕ ਇੱਥੇ ਰੋਟ ਲਾਉਂਦੇ ਹਨ ਅਤੇ ਉਹਨਾਂ ਬੰਦਿਆਂ ਨੂੰ ਇਹ ਆਸਥਾ ਹੈ ਕਿ ਇੱਥੇ ਰੋਟ ਲਾਉਣ ਤੋਂ ਉਪਰੰਤ ਕਿਸੇ ਬੰਦੇ ਨੂੰ ਗਲ ਘੋਟੂ ਦੀ ਬਿਮਾਰੀ, ਕਿਸੇ ਸੋਕੇ ਦੀ ਬਿਮਾਰੀ ਜਾਂ ਪਸ਼ੂਆਂ ਦੀਆਂ ਬਿਮਾਰੀਆਂ ਤੋਂ ਨਿਜਾਤ ਮਿਲਦੀ ਹੈ। ਇਹ ਬਹੁਤ ਦੇਰ ਤੋਂ ਚੱਲਿਆ ਆ ਰਿਹਾ ਹੈ। ਇੱਥੇ ਕਾਂਸ਼ੀ ਦੇ ਨੌ ਪੰਡਤਾਂ, ਨੌ ਜਿੰਦਾ ਸਾਧੂਆਂ ਨੇ ਸਮਾਧੀ ਵੀ ਲੱਤੀ ਹੋਈ ਹੋਈ ਹੈ ਅਤੇ ਇਹ ਸਿਰਫ ਕਾਂਸ਼ੀ ਜੀ ਵਿਸ਼ਵਨਾਥ ਮੰਦਿਰ ਤੋਂ ਉੱਥੇ ਦਸ ਸਾਧੂਆਂ ਦੀ ਜਿੰਦਾ ਸਮਾਧੀ ਹੈ। ਇਸ ਪ੍ਰਾਚੀਨ ਮੰਦਿਰ ਵਿੱਚ ਸ਼ਿਵਰਾਤਰੀ ਆ ਹੁਣ ਅਠਾਰਾਂ ਤਰੀਕ ਨੂੰ ਸ਼ਿਵਰਾਤਰੀ ਦਾ ਮਹੱਤਵ ਮਨਾਉਣ ਜਾ ਰਹੇ ਹਾਂ। ਇੱਥੇ ਲੱਖਾਂ ਦੀ ਤਾਦਾਦ ਵਿੱਚ ਲੋਕ ਆਉਂਦੇ ਹਨ ਔਰ ਜਿਹੜੇ ਵੀ ਲੋਕ ਇੱਥੇ ਆਉਂਦੇ ਹਨ, ਆਪਣੀ ਮਨੋਕਾਮਨਾ ਪੂਰੀ ਪੂਰਨ ਕਰਨ ਆਉਂਦੇ ਹਨ। ਜੋ ਵੀ ਇਨਸਾਨ ਇੱਥੇ ਚਾਲੀ ਇਕਤਾਲੀ ਦਿਨ ਮੰਦਰ ਦੇ ਪਾਣੀ ਜਲ ਚੜਾ ਜਾਂਦਾ ਹੈ, ਉਹਦੀ ਹਰ ਇੱਕ ਕਾਮਨਾ ਸ਼ਰਤੀਆ ਇੱਥੇ ਪੂਰੀ ਹੁੰਦੀ ਹੈ। ਇਸ ਮੰਦਰ ਦੇ ਵਿੱਚ ਹੋਰ ਨੌ ਨੌ ਦੇਵੀਆਂ ਦੇ ਮੰਦਰ ਨਿਰਮਾਣ ਅਧੀਨ ਹੈ। ਇੱਥੇ ਬਾਬਾ ਬਾਲਕ ਨਾਥ ਦਾ ਮੰਦਰ ਵੀ ਨਵਾਂ ਹੁਣੇ ਹੁਣੇ ਇਸ ਪੰਜ ਤਰੀਕ ਨੂੰ ਸ਼ੋਭਾਇਮਾਨ ਹੋਇਆ ਹੈ, ਜੋ ਕਿ ਇੱਥੇ ਪਹਿਲਾਂ ਤੋਂ ਇਹ ਦੱਸਿਆ ਜਾ ਰਿਹਾ ਸੀ ਕਿ ਇੱਥੇ ਨਾਥਾਂ ਦਾ ਡੇਰਾ ਵੀ ਹੁੰਦਾ ਸੀ ਬਹੁਤ ਪੁਰਾਣਾ। ਇਸ ਕਰਕੇ ਇਹਦਾ ਬਹੁਤ ਮਹੱਤਵ ਹੈ। ਇੱਥੇ ਸਭ ਮਨ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਮੈਂ ਸ਼ਿਵ ਭਗਤਾਂ ਅੱਗੇ ਸਾਰੇ ਸਾਰੇ ਦੇਸ਼ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਲੋਕ ਇੱਥੇ ਆ ਕੇ ਆਪਣਾ ਯੋਗਦਾਨ ਪਾਉਣ, ਆਪਣੇ ਮਨੋਕਾਮਨਾਵਾਂ ਪੂਰੀਆਂ ਕਰਨ ਅਤੇ ਸੰਸਾਰ ਦੇ ਵਿੱਚ ਆਪਣਾ ਜੋ ਮਨੋਰਥ ਹੈ ਉਹਨੂੰ ਪੂਰਾ ਕਰਨ ਦੇ ਲਈ ਇੱਥੇ ਜ਼ਰੂਰ ਆਉਣ। ਇੰਨੀ ਸਭ ਮੇਰੇ ਭਗਤਾਂ ਅੱਗੇ ਬੇਨਤੀ ਹੈ, ਕਿਉਂਕਿ ਕੋਈ ਵੀ ਵਿਕਾਸ ਦਾ ਕੰਮ ਲੋਕਾਂ ਦੀ ਪਿਆਰ ਔਰ ਮੁਹੱਬਤ ਤੋਂ ਬਿਨਾਂ ਨਹੀਂ ਹੋ ਸਕਦਾ। ਮੈਂ ਇਹ ਫੇਰ ਅਪੀਲ ਕਰਦਾ ਹੱਥ ਬੰਨ੍ਹ ਕੇ ਕਿ ਸਾਰੇ ਇੱਥੇ ਭਗਤਾਂ ਨੂੰ ਮੇਰੀ ਬੇਨਤੀ ਹੈ ਕਿ ਸਾਡੇ ਨਾਲ ਸਹਿਯੋਗ ਦੇਣ। ਮੈਂ ਮੀਡੀਆ ਸੈਕਟਰੀ ਇੱਥੇ ਬਤੌਰ mahadev ਕਮੇਟੀ ਦਾ ਮੈਂਬਰ ਹਾਂ ਅਤੇ ਬੇਨਤੀ ਕਰਦਾ ਹਾਂ ਕਿ ਸਾਰੇ ਹੀ ਵੱਧ ਤੋਂ ਵੱਧ ਲੋਕ ਇੱਥੇ ਆਉਣ ਅਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ। ਜੈ ਸ਼ੰਕਰ ਦੀ, ਜੈ ਭੋਲੇ ਦੀ।
ਇਹ ਮੰਦਿਰ ਦੀ ਮਹੱਤਤਾ ਬਹੁਤ ਜ਼ਿਆਦਾ ਹੈ। ਇਹ ਪਚਵੰਜਾ ਸੌ ਸਾਲ ਪੁਰਾਣਾ ਮੰਦਿਰ ਹੈ, mahadev ਮੰਦਿਰ। ਇੱਥੇ ਬਾ- ਬਾਬਰ ਨੇ ਇਸ ਮੰਡ- ਮੰਦਿਰ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ। ਉਸਨੇ ਸ਼ਿਵਲਿੰਗ ਨੂੰ ਖੰਡਿਤ ਕੀਤਾ। ਜਦੋਂ ਸ਼ਿਵਲਿੰਗ ਨੂੰ ਖੱਟ- ਖੰਡਿਤ ਕੀਤਾ ਤਾਂ ਉਸਨੇ ਕਿਹਾ, ਇੱਥੋਂ ਆਵਾਜ਼ ਆਈ ਕਿ ਤੂੰ ਇਹ ਗਲਤ ਕੀਤਾ ਹੈਗਾ, ਤੇਰਾ ਨਾਸ਼ ਹੋ ਜਾਏਗਾ। ਜਦੋਂ ਇਹਨਾਂ ਨੇ ਸ਼ਰਾਪ ਦਿੱਤਾ ਤਾਂ ਉਸਨੇ ਕਿਹਾ ਕਿ ਮੈਂ ਇਸ ਨੂੰ ਸ਼ਿਵਲਿੰਗ ਨੂੰ ਦੁਬਾਰਾ ਨਵਾਂ ਲਾਇਆ। ਉਹ ਜਦ ਨਵਾਂ ਲਾਉਣ ਵਾਸਤੇ ਗੱਲ ਕਰੀ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਇਹੀ ਸ਼ਿਵਲਿੰਗ ਰਹੇਗਾ, ਖੰਡਿਤ ਸ਼ਿਵਲਿੰਗ ਦੀ ਪੂਜਾ ਕੀਤੀ ਜਾਏਗੀ। ਇਸੇ ਦੀ ਨਾਲ ਹੀ ਪੂਜਾ ਕਰਨ ਨਾਲ ਸਭ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇੱਥੇ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਵੀ ਹੁਣ ਸੋਨੀ ਪਰਿਵਾਰ ਨੇ, ਪ੍ਰਧਾਨ ਸਾਡੇ ਸਤੀਸ਼ ਸੋਨੀ ਜੀ ਨੇ, ਇਹਨਾਂ ਨੇ ਨਿਰਮਾਣ ਕੀਤਾ। ਉਹ ਵੀ ਹੁਣ ਪੰਜ ਤਰੀਕ ਨੂੰ ਚਾਲੂ ਹੋਇਆ। ਉਹ ਤੇ ਹੋਰ ਨਵਦੁਰਗਾ ਮੰਦਿਰ ਬਣਿਆ ਹੋਇਆ। ਇੱਥੇ ਸਾਡੇ ਪ੍ਰਧਾਨ ਜੀ ਐਡਵੋਕੇਟ ਵਰਿੰਦਰ ਖਾਰਾ ਜੀ ਦੀ ਰਹਿਨੁਮਾਈ ਹੇਠ ਸਾਰੀ ਟਰਸਟ ਬਹੁਤ ਵਧੀਆ ਕੰਮ ਕਰ ਰਹੀ ਹੈ। ਔਰ ਇੱਥੇ ਹਰ ਸਾਲ ਸ਼ਿਵਰਾਤਰੀ, ਮਹਾਂ ਸ਼ਿਵਰਾਤਰੀ ਜਿਹੜੀ ਦਾ ਮੇਲਾ ਲੱਗਦਾ, ਲੱਖਾਂ ਦੀ ਤਾਦਾਦ 'ਚ ਲੋਕ ਆਉਂਦੇ ਨੇ ਔਰ ਇੱਥੇ ਆ ਕੇ ਮੱਥਾ ਟੇਕਦੇ ਨੇ ਔਰ ਆਪਣੀ ਮਨੋਕਾਮਨਾ ਪੂਰੀਆਂ ਕਰਦੇ ਨੇ। ਔਰ ਬਹੁਤ ਸ਼ਰਧਾਲੂ ਲੋਕ ਇੱਥੇ ਸਟਾਲਾਂ ਲਾਉਂਦੇ ਨੇ, ਜਿਹੜੇ ਕਿ ਫ੍ਰੀ ਸੇਵਾ ਕਰਦੇ ਨੇ ਔਰ ਲੋਕਾਂ ਨੂੰ ਫ੍ਰੀ ਸਾਰਾ ਕੁਝ ਖਾਣ ਪੀਣ ਲਈ ਦਿੰਦੇ ਨੇ। ਇਹ ਬਹੁਤ ਜ਼ਿਆਦਾ ਮੇਲਾ ਭਰਦਾ ਹੈ, ਇਸ ਕਰਕੇ ਇੱਥੇ ਇਹਦੀ ਮਾਨਤਾ ਬਹੁਤ ਹੈ। ਬਹੁਤ ਹੀ ਬੜੀਆ ਵਧੀਆ ਚੱਲ ਰਿਹਾ। ਅਸੀਂ ਇਹ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਠਾਰਾਂ ਤਰੀਕ ਨੂੰ ਅਸੀਂ ਵੱਧ ਚੜ੍ਹ ਕੇ ਇੱਥੇ ਆਪਣਾ ਰਸ਼ ਕਰੀਏ ਔਰ ਪੂਰੇ ਅਸੀਂ ਇੱਥੇ ਦਾ ਆਨੰਦ ਲਈਏ, ਮੱਥਾ ਟੇਕ ਕੇ ਆਪਣਾ ਇਹਨਾਂ ਦੀ ਆਪਾਂ ਆਸ਼ੀਰਵਾਦ ਲਈਏ।
ਬਚਪਨ ਤੋਂ ਇਸ ਮੰਦਰ ਨੂੰ ਦੇਖਦਾ ਆ ਰਿਹਾ ਹਾਂ। ਇੱਥੇ ਮੈਂ ਸਮਝਦਾ ਕਿ ਸ਼ਿਵ ਜੀ ਮਹਾਰਾਜ ਸਮਾਧੀ ਦੇ ਵਿੱਚ ਸੀ ਬਹੁਤ ਦੇਰ, ਵੀਹ ਪੱਚੀ ਸਾਲ ਤੋਂ ਜਾਗਰਤ ਅਵਸਥਾ ਦੇ ਵਿੱਚ ਇਸ ਤਰ੍ਹਾਂ ਆ ਗਏ ਨੇ ਕਿ ਉਹਨਾਂ ਨੇ ਆਪਣੇ ਸੇਵਕਾਂ ਨੂੰ, ਜੋ ਪੈਲ ਦੇ ਲੋਕ ਨੇ, ਉਹਨਾਂ ਨੇ ਬੜੀ ਸੇਵਾ ਕੀਤੀ ਅਤੇ ਮੁੱਖ ਗਣ ਬਣਾਇਆ ਉਹਨਾਂ ਨੇ। ਮੈਂ ਸਮਝਦਾ ਕਿ ਨੰਦੀ ਜੀ ਨੇ, ਖਾਰਾ ਸਾਹਿਬ, ਵਰਿੰਦਰ ਖਾਰਾ ਜੀ, ਜਿਨ੍ਹਾਂ ਨੂੰ ਸੇਵਾ ਦਾ ਲਾਇਆ ਤੇ ਇਸ ਦਾ ਜੀਰਨੋਧਾਰ ਕੀਤਾ ਗਿਆ। ਜਿਸ ਹਾਲ ਦੇ ਵਿੱਚ ਖੜ੍ਹੇ ਹਾਂ, ਇੱਥੇ ਸ਼ਿਵਲਿੰਗ ਸਥਾਪਿਤ ਹੈ। ਐਡਾ ਵੱਡਾ ਜਿੱਥੇ ਸ਼ਿਵਲਿੰਗ ਸਥਾਪਿਤ ਹੋਵੇ, ਐਡਾ ਵੱਡਾ ਮੰਦਰ ਮੈਂ ਮੈਂ ਦੀਨ ਦੁਨੀਆ ਸਾਰੀ ਘੁੰਮ ਚੁੱਕਿਆ ਹਾਂ, ਅਮਰੀਕਾ ਤੱਕ ਜਾ ਚੁੱਕਿਆ ਹਾਂ, ਪਰੰਤੂ ਕਿਤੇ ਵੀ ਜਿੱਥੇ ਸ਼ਿਵਲਿੰਗ ਸਥਾਪਿਤ ਹੋਵੇ, ਐਡਾ ਵੱਡਾ ਹਾਲ ਨਹੀਂ ਜਿੱਥੇ ਕਿ ਬੈਠ ਕੇ ਦੋ ਸੌ ਬੰਦਾ ਵੀ ਪੂਜਾ ਕਰ ਸਕਦਾ ਹੈ। ਅਤੇ ਇਸ ਦੇ ਨਾਲ ਨਾਲ ਹੀ ਸ਼ਿਵ ਜੀ ਨੇ ਆਪਣੇ ਹੋਰ ਸਰੂਪਾਂ ਨੂੰ, ਨਵ ਦੇਵੀਆਂ ਨੂੰ ਇੱਥੇ ਲਿਆਂਦਾ ਹੈ। ਬਾਬਾ ਬਾਲਕ ਨਾਥ ਜੀ, ਸ਼ਨੀ ਦੇਵ ਦੇ ਮੰਦਰ ਤੇ ਹਨੂੰਮਾਨ ਜੀ ਦਾ ਉਹ ਕੀਤਾ ਗਿਆ ਅਤੇ ਵਰਿੰਦਰ ਖਾਰਾ ਜੀ ਦੀ ਮਿਹਰਬਾਨੀ ਸਦਕਾ ਉਹਨਾਂ 'ਤੇ ਕਿਰਪਾ ਹੋਈ, ਲੁਧਿਆਣੇ ਤੋਂ ਬਹੁਤ ਸੰਗਤ ਆਉਂਦੀ ਹੈ, ਜਿਸ ਨੇ ਕਿ ਇਸ ਨੂੰ ਇੱਕ ਕੈਲਾਸ਼ ਪਰਬਤ ਦੀ ਤਰ੍ਹਾਂ, ਜਿਸ ਤਰ੍ਹਾਂ ਕੈਲਾਸ਼ ਪਰਬਤ ਖੂਬਸੂਰਤ ਹੈ, ਉੱਥੇ ਫੁੱਲ ਬਗੀਚੇ ਬਾਗ ਹਨ, ਸ਼ਿਵ ਜੀ ਦਾ ਆਪਣਾ ਸਥਾਨ ਹੈ, ਉਸ ਦਾ ਇਹ ਮਿੰਨੀ ਰੂਪ ਬਣਾ ਦਿੱਤਾ ਹੈ, ਜਿਸ ਦੇ ਲਈ ਅਸੀਂ ਪੈਲ ਦੀ ਸੰਗਤ ਅਤੇ ਲੁਧਿਆਣਾ ਦੀ ਸੰਗਤ ਦੇ ਬਹੁਤ ਧੰਨਵਾਦੀ ਹਾਂ ਅਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਵੱਧ ਚੜ੍ਹ ਕੇ ਇਸ ਮੰਦਰ ਦੀ ਸੇਵਾ ਕਰਦੇ ਰਹਿਣਗੇ ਅਤੇ ਭਗਵਾਨ ਸ਼ੰਕਰ ਤੋਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣਗੇ। ਆਉਣ ਵਾਲੀ ਅਠਾਰਾਂ ਤਰੀਕ ਨੂੰ, ਜੋ ਕਿ ਮਹਾਸ਼ਿਵਰਾਤਰੀ ਦਾ ਦਿਨ ਹੈ, ਬਹੁਤ ਭਾਰੀ ਮੇਲਾ ਲੱਗੇਗਾ ਅਤੇ ਹਰ ਸੰਗਤ ਆ ਕੇ ਇੱਥੋਂ ਆਪਣਾ ਆਸ਼ੀਰਵਾਦ ਲੈ ਲੈ ਕੇ ਜਾਊਗੀ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਆਉਣ ਵਾਲੀ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈ ਹੋਵੇ।
Har har Mahadev. मंदारमाला कुलितालकाय कपालमाला तरशेखराय दिव्यांबराय च दिगंबराय तस्मै नकाराय नमः शिवाय। कहा जाता है ये शिवालय आज से तिरपन सौ साल पुराना है। भगवान पांडवों का समय जब महाभारत की उत्पत्ति बनी ही तभी से ही शिवालय यहाँ पर विराजमान है। स्वयंभू शिवलिंग कहा जाता है।
जब पांडवों को वनवास हुआ, पांच भाई पांडव द्रौपदी सहित उनको राज्यपाट सब खो लिया था, तो बारह साल वनवास, एक साल अज्ञातवास होती ही। वनवास के दौरान में उनको ही दर्शन दिया दिव्य रूप में यहाँ पर शिवालय ने। साथ में द्रौपदी सहित रख के उन्होंने यहाँ से आपकी मनोकामना पूर्ण कर दिए थे पूजा की। उसके बाद वो घर चले गए। उसके बाद मतलब यहाँ पर मुसलमान का राजा बाबर को पता चला गया कि यहाँ पर शक्तिशाली शिवालय है, तो उन्होंने सेना सहित लेके शिवालय के उखेलने की कोशिश किया, उखेल नहीं पाया। तो भगवान शंकर ने अपना रूप फैला दिया, फैल गए तो नीचे बाईस फुट तक नीचे खोदा, जल निकला, जड़ का आदि अंत पता नहीं चला। तो ऊपर से खंडित करके यहाँ से रक्त की धारा बहने लगी, छोड़ के चले गए खंडित करके। तत्पश्चात उसके घर में कई बार तक मतलब घटना घटी और सपने में भी हर एक समय यही दृश्य दिखा देता। फिर उन्होंने और बुजुर्ग लोगों से निवेदन किया कि मेरी में ऐसे ऐसे हो रहा है, जब से मैंने वहाँ शिवालय खंडित किया तब से मेरे घर में बहुत बाधा अड़चन आदि इत्यादि से घटना घटी है, जो नई घटना थी वो घटना भी घटी। फिर और बुद्धिजीवी लोगों ने, विद्वानों ने बताया कि जब से तूने वहाँ खंडित किया तब से तुम्हारे घर में बाधा अड़चन आ रही है, तुम दोबारा वहीं पर भगवान शंकर के चरण में जाके प्रार्थना याचना करो, भगवान तो भाव का भूखा है। फिर पुनः पंद्रह सौ छब्बीस में तो hindu सहित लेके बाबर यहाँ पर आया, तो प्रार्थना किया कि उसने मेरी हाथ से बहुत ही गलती हो गई, मैं अज्ञानी पशु समान जड़ भरत, पर वो सनातन धर्म को मैं मान्यता देता हूँ कि यहाँ पर इतनी शक्ति है। ऐसे तो बहुत जगह मैंने हमला किया, पर जो फल यहाँ पर, जो शक्ति यहाँ पर देखा, वो शक्ति कहीं पर भी देखा नहीं। तो आपको खंडित होने के बाद में आपकी पूजा नहीं होगी, तो मैं यहाँ पर दूसरा शिवालय स्थापित कर देता हूँ, मेरे ऊपर कृपा बना के रख। फिर बाबर ने इस जगह को भी मान्यता दिया कि एक आध्यात्मिक ज्ञान का केंद्र है। तो पंद्रह सौ छब्बीस में उन्होंने यहाँ पर एक छोटा शिवालय बाबर द्वारा निर्माण है, जिसका नाम रखा गया श्री गणेश मंदिर, यही बगल में है। तो साथ ही यहाँ पर एक सरोवर है, जबकि पांडवों द्वारा ये भी निर्माण है। सोमवार के दिन में स्नान, जोड़ी हुई की स्नान करने से यहाँ पर तो संतान की प्राप्ति भी होती है। उसके बाद लोग आते जाते रहे, दूर दूर से भक्तजन आते हैं, तो पंचामृत, दूध, दही, शक्कर आदि इत्यादि जिससे बड़े श्रद्धा से प्रेम से पूजा करने लग गए। तो देखा तो शिवालय खंडित है, तो खंडित शिवालय पूजा नहीं जानता।
तो घर में कोई भी मूर्ति फोटो भी खंडित होता है तो उसको जल प्रवाह करते हैं, खंडित शिवालय की पूजा करने से फल प्राप्त नहीं होता। इसीलिए लगा कि मतलब सभी श्रद्धालु आर्य सनातन धर्म वाले लोगों ने मतलब इस शिवालय को तो जल प्रवाह करते हैं। यहाँ पर तो ऐसे तमाम फल मिलेगा। दो हज़ार साल पुराना बटका वृक्ष है और ढाई पौड़ी तक ऐसे पौराणिक कहानी सरोवर बनी है। यहाँ शिवालय का स्थान भी है, शमशान भूमि भी है, कई साधु संतों की तपस्थली भी है। इतने त्रिवेणी पंचवटी का महान तीर्थों में गिना जाएगा। पर शिवालय खंडित है तो इसको पूजा करने का कोई फल नहीं है। इसको हम जल प्रवाह करके दोबारा शिवालय यहाँ पर निर्माण करते हैं। तो hindu समाज ने ऐसा आयोजन किया तो भगवान की यही आकाशवाणी, दिव्य वाणी, यही शिवलिंग से आवाज़ निकली तो जो चीज़ है यही जो आपको मिलेगा यहीं से मिलेगा। आप सौ बार विधि से और जगह पूजा करो, उसका फल एक बार दर्शन करना से, इतिहास सुनना से, नमो शिवाय का पाठ करना से पूर्ण फल मिलेगा, सौ बार का फल मिलेगा। इतनी ही नहीं कि जो भक्त श्रद्धालु रोज इकतालीस दिन जल चढ़ाता है उसको प्रत्यक्ष दर्शन देंगे। इसीलिए रखा गया, पूजित हुआ है शिवालय। ऐसे तो यहाँ पर चार पांच शिवालय और भी उपलब्ध है, पर जो प्राचीन है, जिसकी महत्ता है, जहाँ से चारों पुरुषार्थ प्राप्त होता है, वो यही शिवालय। और यहाँ पर और भी अद्भुत शक्ति है, जैसे दो हज़ार साल पुराना बटका वृक्ष है आगे छत के नीचे। यहाँ पर कई साधु संतों ने तपस्या किया, ऋषि मुनियों ने, तो तत्पश्चात उन्होंने उनकी अपनी अपनी जगह में यहाँ पर समाधि बनी है। यहाँ पर इकतालीस समाधि है, जिनमें से नौ जिंदी समाधि भी ले रखी है। हमारे भारतवर्ष में जिंदी समाधि कहीं पर भी नहीं है, एक ही काशी विश्वनाथ में है जहाँ दस जिंदी समाधि है, आज भी मौजूद है। तो उसके बाद यहाँ पर नौ जिंदी समाधि है। इसलिए जो काशी में फल मिलता है, जो काशी जा नहीं सकता है, उसको यहीं पर फल प्राप्ति है। इसको छोटे काशी कहा जाता है। ये शास्त्रों में भी बताया है, पुराणों में भी बताया गया है, और काशी जाना से भी इस मंदिर के इतिहास बारे पता चलता है। बाकी आज के दिन में यहाँ पर ये ज्योतिर्लिंग लागे है, बाकी वो हनुमान जी है, पंचमुखी गणेश जी के, और शिव और शक्ति का भी सम्मेलन है, देवी माता भी बन गई। बहुत जैसी यहाँ पर मूर्ति निर्माण हो गई और मंदिर भी धूमधाम से बनाया जाता है। इसी मंदिर के पीछे बगल बाबा बालकनाथ का मंदिर भी निर्माण है। अभी ही हर मनोकामना यहाँ से पूर्ण होता है। दूर दूर से भक्तजन श्रद्धालु अपनी झोली भरने के लिए यहाँ पर आते। har har mahadev.